ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੋਇਆ ਹੈ। ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚਰਚਾਵਾਂ ਛਿੜੀਆਂ ਹੋਈਆਂ ਨੇ। ਪੰਜਾਬ ਦੇ 60% ਲੋਕਾਂ ਨੂੰ ਇਹ ਪਤਾ ਹੈ ਕਿ ਸਭ ਤੋਂ ਵੱਡੀ ਡਰਾਮੇਬਾਜ਼ ਜੇ ਪਾਰਟੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਇਹਨਾਂ ਨੇ ਦੋ ਧੜੇ, ਇੱਕ ਬਾਗੀ ਧੜਾ ਜਿਹਦੇ ਵਿੱਚ ਬੀਬੀ ਜਗੀਰ ਕੌਰ ਆ ਜਾਂਦੀ ਹੈ, ਚੰਦੂ ਮਾਜਰੇ ਵਰਗੇ ਆ ਜਾਂਦੇ ਆ, ਚਰਨਜੀਤ ਬਰਾੜ ਵਰਗੇ ਆ ਜਾਂਦੇ ਆ, ਢੀਂਡਸਾ ਪਰਿਵਾਰ ਆ ਜਾਂਦਾ ਹੈ। ਇਹ ਸੀ ਤੇ ਇੱਕ ਬਾਦਲ ਦਾ ਧੜਾ। ਜਿਹੜਾ ਬਾਗੀ ਧੜਾ ਸੀ ਉਹਦੇ ਕੋਲੋਂ ਪਹਿਲਾਂ ਤੀਰ ਮਰਵਾਏ ਗਏ ਜਾਣ ਬੁੱਝ ਕੇ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰੋ, ਸੁਖਬੀਰ ਬਾਦਲ ਨੂੰ ਪਾਰਟੀ ਚੋਂ ਕੱਢੋ, ਜਾਣੀ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕੀਤਾ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਜਾਂ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ। ਇਹ ਲੋਕਾਂ ਦੇ ਮੂਹਰੇ ਇੱਕ ਇਮੋਸ਼ਨਲ ਬਲੈਕਮੇਲ ਕਰਨ ਵਾਸਤੇ ਇੱਕ ਡਰਾਮਾ ਰਚਿਆ ਗਿਆ। ਅਸਤੀਫਾ ਸੁਖਬੀਰ ਬਾਦਲ ਨੇ ਦੇ ਦਿੱਤਾ ਤੇ ਹੁਣ ਡਰਾਮਾ ਕੀ ਹੋ ਰਿਹਾ? ਹੁਣ ਬਲਵਿੰਦਰ ਸਿੰਘ ਭੂੰਦੜ ਨੂੰ ਇਹ ਕਿਹਾ ਜਾ ਰਿਹਾ, ਕੁਝ ਹੋਰ ਸਿਆਸੀ ਲੀਡਰਾਂ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਯੂਥ ਸੁਖਬੀਰ ਬਾਦਲ ਨੂੰ ਚਾਹੁੰਦਾ ਹੈ, ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਉਹ ਮਨਜ਼ੂਰ ਨਾ ਕੀਤਾ ਜਾਵੇ, ਪੰਜਾਬ ਨੂੰ ਸੁਖਬੀਰ ਬਾਦਲ ਦੀ ਲੋੜ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਬਾਦਲ ਦੀ ਲੋੜ ਹੈ। ਹੁਣ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਬਿਆਨਬਾਜ਼ੀ ਅਕਾਲੀ ਦਲ ਦੇ ਵਿੱਚੋਂ ਹੀ ਕਰਵਾਈ ਜਾ ਰਹੀ ਹੈ, ਜਾਣੀ ਕਿ ਸੁਖਬੀਰ ਬਾਦਲ ਨੂੰ ਯੂਥ ਦਾ ਆਈਕੋਨ ਬਣਾਉਣ ਵਾਸਤੇ ਇਹ ਡਰਾਮਾ ਰਚਿਆ ਗਿਆ। ਤਕਰੀਬਨ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡਰਾਮੇਬਾਜ਼ੀ ਹੈ। ਹੁਣ ਇਹ ਚਰਚਾ 5-7 ਦਿਨ ਚੱਲੂਗੀ, ਬਾਅਦ ਦੇ ਵਿੱਚ ਇੱਕ ਲਿਸਟ ਜਾਰੀ ਹੋਣੀ ਹੈ। ਜਿਵੇਂ ਕੇਜਰੀਵਾਲ ਨੇ ਡਰਾਮਾ ਕੀਤਾ ਸੀ ਕਿ ਇੰਨੀਆਂ ਕਾਲਾਂ ਆ ਗਈਆਂ ਜੀ, ਇੰਨੇ ਮੈਸੇਜ ਆ ਗਏ ਲੋਕਾਂ ਦੇ WhatsApp ਤੇ, ਪੰਜਾਬ ਦੇ ਲੋਕ ਕਹਿੰਦੇ ਆ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ, ਸਭ ਤੋਂ ਵਧੀਆ ਚਿਹਰਾ, ਇਹ ਡਰਾਮਾ ਕੀਤਾ ਸੀ ਨਾ। ਤੇ ਹੁਣ ਇਹੀ ਡਰਾਮਾ ਅਕਾਲੀਆਂ ਨੇ ਕਰਨਾ।
ਯੂਥ ਦਾ ਆਈਕੋਨ ਬਣਾਉਣਾ ਸੁਖਬੀਰ ਬਾਦਲ ਨੂੰ। ਤੇ ਸਾਡੇ ਪੰਜਾਬ ਦੇ ਵਿੱਚ ਭੇਡਾਂ ਦੀ ਜਿਹੜੀ ਗਿਣਤੀ ਹੈ ਬਹੁਤ ਵੱਡੀ ਹੈ, ਬਹੁਤ ਵੱਡੀ ਕਤਾਰ ਹੈ ਭੇਡਾਂ ਦੀ। ਤੇ ਭੇਡਾਂ ਨੂੰ ਹੱਕਣ ਵਾਸਤੇ ਆਜੜੀ ਚਾਹੀਦਾ ਹੁੰਦਾ ਤੇ ਉਹ ਆਜੜੀ ਬਹੁਤ ਨੇ। ਕੁੱਲ ਮਿਲਾ ਕੇ ਇਹ ਕਹਿ ਲਓ ਵੀ ਜਿਹੜਾ ਡਰਾਮਾ ਰਚਿਆ ਗਿਆ ਸੀ ਨਾ ਪਿਛਲੇ ਸਮੇਂ ਦੇ ਵਿੱਚ, ਸੁਖਬੀਰ ਬਾਦਲ ਨੂੰ ਪਾਰਟੀ ਚੋਂ ਕੱਢਣ ਦੀਆਂ ਗੱਲਾਂ ਹੁੰਦੀਆਂ ਸੀ, ਸੇਕਣ ਦੀਆਂ ਗੱਲਾਂ ਹੁੰਦੀਆਂ ਸੀ, ਤੇ ਉਹ ਸਭ ਕਾਸੇ ਨੂੰ ਇਗਨੋਰ ਕੀਤਾ ਜਾਊ, ਸਭ ਕੁਝ ਠੰਡੇ ਬਸਤੇ ਵਿੱਚ ਪਾਇਆ ਜਾਊ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਦੋਂ ਤੁਸੀਂ ਮਾਫੀਆਂ ਮੰਗਣ ਦੀ ਗੱਲ ਕਰਦੇ ਹੋ ਉਦੋਂ ਕੀ ਜਥੇਦਾਰਾਂ ਨੂੰ ਪਤਾ ਨਹੀਂ? ਜੇ ਸੁਖਬੀਰ ਬਾਦਲ ਨੇ ਗਲਤੀ ਕੀਤੀ ਹੈ ਤਾਂ ਉਹਨੇ ਤਾਂ ਮਾਫੀ ਮੰਗ ਲਈ, ਫਿਰ ਸਜ਼ਾ ਕਾਹਦੀ ਹੈ? ਤਨਖਾਹੀਆ ਕਰਾਰ ਕਿਉਂ ਦਿੱਤਾ? ਜਾਂ ਫਿਰ ਇਹ ਕਹੋ ਕਿ ਜਿਹੜੀਆਂ ਗਲਤੀਆਂ ਨੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੇ, ਸਮੁੱਚੀ ਪਾਰਟੀ ਦੀਆਂ ਗਲਤੀਆਂ ਨੇ, ਜਾਂ ਫਿਰ ਇਹ ਕਹੋ। ਹੁਣ ਜਦੋਂ ਇਹ ਜਿਹੜੀ ਖਿਚੜੀ ਅੰਦਰ ਪੱਕ ਰਹੀ ਹੈ, ਡਰਾਮੇਬਾਜ਼ੀ ਅੰਦਰ ਹੋ ਰਹੀ ਹੈ, ਇਹਦੇ ਪਾਜ ਜਿਹੜੇ ਨੇ ਉਹ ਖੁੱਲ ਰਹੇ ਨੇ, ਉਹ ਲੋਕਾਂ ਦੇ ਸਾਹਮਣੇ ਸਭ ਕੁਝ ਤੁਹਾਡਾ ਡਰਾਮਾ ਆ ਰਿਹਾ। ਹਾਲਾਂਕਿ ਜਦੋਂ ਵਿਰੋਧੀ ਤੰਜ ਕੱਸਣਗੇ ਉਦੋਂ ਬੜੇ ਵੱਡੇ ਵੱਡੇ ਇਲਜ਼ਾਮ ਲਾਉਣੇ ਨੇ ਉਹਨਾਂ ਦੇ, ਫਿਰ ਅਸੀਂ ਜਦੋਂ ਜਵਾਬ ਦੇਵਾਂਗੇ ਫਿਰ ਅਸੀਂ ਉਲਝਾਂਗੇ। ਬਸ ਕੁੱਲ ਮਿਲਾ ਕੇ ਇਹ ਕਹਿ ਦੋ ਵੀ ਜਿਹੜਾ ਡਰਾਮਾ ਰਚਿਆ ਗਿਆ ਸੀ, ਹੁਣ ਉਹ ਡਰਾਮਾ ਕਰਕੇ ਠੰਡੇ ਬਸਤੇ ਵਿੱਚ ਸਭ ਕੁਝ ਪਾਇਆ ਜਾਣਾ ਹੈ। ਸੁਖਬੀਰ ਬਾਦਲ ਨੂੰ ਕਲੀਨ ਚਿੱਟ ਵੀ ਦਿੱਤੀ ਜਾਣੀ ਹੈ, ਸ਼੍ਰੋਮਣੀ ਅਕਾਲੀ ਦਲ ਦੁੱਧ ਧੋਤਾ ਵੀ ਹੋ ਜਾਣਾ ਹੈ, ਜਿੰਨੀਆਂ ਗਲਤੀਆਂ ਸੀ ਉਹ ਮਾਫ ਹੋ ਜਾਣੀਆਂ ਨੇ। ਤੇ ਪੰਜਾਬ ਦੇ ਲੋਕਾਂ ਦੇ ਕੋਲੋਂ ਸੋਸ਼ਲ ਮੀਡੀਆ ਰਾਹੀਂ, ਫੇਸਬੁੱਕ ਰਾਹੀਂ ਤੇ ਆਪਣੇ ਚੈਨਲਾਂ ਰਾਹੀਂ ਇਹ ਕਹਾਇਆ ਜਾਣਾ ਕਿ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਨਹੀਂ ਬਸ ਸਕਦਾ। ਉਹ ਜਿਵੇਂ ਫਿਲਮਾਂ ਦੇ ਵਿੱਚ ਐਕਟਿੰਗ ਕਰਦੇ ਹੁੰਦੇ ਨੇ ਨਾ, ਅੱਖਾਂ 'ਚੋਂ ਪਾਣੀ ਕੱਢਣ ਵਾਸਤੇ ਤੇਲ ਜਿਹਾ ਲਾ ਲੈਂਦੇ ਨੇ, ਤੇ ਉੱਦਾਂ ਅੱਖਾਂ 'ਚੋਂ ਹੰਝੂ ਵੀ ਆਉਣਗੇ, ਉਹ ਮਗਰਮੱਛ ਦੇ ਹੰਝੂ ਹੁੰਦੇ ਆ। ਤੇ ਲੋਕਾਂ ਨੇ ਬੜਾ ਦੁੱਖ ਮੰਨਣਾ, ਬਹੁਤ ਅਫਸੋਸ ਮਨਾਉਣਾ ਕਿ ਸੁਖਬੀਰ ਬਾਦਲ ਅਸਤੀਫਾ ਨਾ ਦੇਵੇ, ਸੁਖਬੀਰ ਬਾਦਲ ਦੀ ਪੰਜਾਬ ਨੂੰ ਲੋੜ ਹੈ। ਇੱਦਾਂ ਲੋਕਾਂ ਤੋਂ ਕਹਾਉਣਾ ਇਹਨਾਂ ਨੇ। ਇਹ ਡਰਾਮਾ ਰਚਿਆ ਸੀ ਪੂਰਾ। ਪਰ ਗੱਲ ਚੇਤੇ ਰੱਖਿਓ, ਇਹ ਡਰਾਮੇਬਾਜ਼ੀ ਨਾ ਕੁਝ ਦਿਨਾਂ ਲਈ ਹੁੰਦੀ ਹੈ, ਲੰਬਾ ਸਮਾਂ ਨਹੀਂ ਚੱਲਦੀ ਹੁੰਦੀ। ਕਿੰਨਾ ਕੁ ਧੋਖਾ ਕਰੋਗੇ ਤੁਸੀਂ ਪੰਥ ਦੇ ਨਾਲ, ਕਿੰਨਾ ਕੁ ਬੇਵਕੂਫ ਬਣਾਓਗੇ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਦੇ ਲੋਕ ਸਿਆਣੇ ਤਾਂ ਹੈਗੇ ਆ, ਪਰ 70% ਭੇਡਾਂ ਹੈਗੀਆਂ ਨੇ ਪੰਜਾਬ ਦੇ ਵਿੱਚ। ਇਹ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।